ਅਸੀਂ ਖੜੇ ਹਾਂ Punjab ਦੇ ਸਭ ਤੋਂ ਵੱਡੇ ਜੰਗਲ ਚੱਕ ਸਰਕਾਰ, ਜੋ ਕਿ ਫਿਰੋਜ਼ਪੁਰ ਮਮਦੋਟ ਦੇ ਵਿੱਚ ਆ, ਔਰ ਇੱਕ ਇਹੋ ਜਿਹੀ ਤਸਵੀਰ ਦਿਖਾਉਣੀ ਆ ਕਿ ਸ਼ਰਮ ਆ ਜਾਂਦੀ ਆ ਇਹ ਤਸਵੀਰ ਨੂੰ ਵੇਖ ਕੇ ਕਿ 4 ਕਰੋੜ ਰੁਪਈਆ ਇਹਦੀ ਚਾਰ ਦੀਵਾਰੀ ਵਾਸਤੇ ਆਇਆ ਹੋਵੇ, ਜਾਣੀ ਕਿ ਤਾਰ ਲਾਉਣ ਲਈ, ਔਰ ਆਹ ਐਂਗਲ ਪਤਲੇ ਪਤਲੇ ਲਾ ਕੇ ਖਾਨਾ ਪੂਰਤੀ ਕਰ ਦਿੱਤੀ ਗਈ ਹੋਵੇ। ਹਜੇ ਤਾਰ ਅੱਧੀ ਵੀ ਨਹੀਂ ਲੱਗੀਗੀ, ਪਰ ਸਾਨੂੰ ਇਹ ਪਤਾ ਲੱਗਿਆ ਪਿੰਡ ਵਾਲਿਆਂ ਵੱਲੋਂ, ਪਿੰਡ ਵਾਲੇ ਵੀ ਖੜੇ ਨੇ, ਲਾਗੇ ਤਾਗੇ ਦੇ ਪਿੰਡਾਂ ਦੇ ਖੜੇ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਨੇ। ਇਹ ਤਾਰ ਲਾਉਣ ਦਾ ਮੇਨ ਮਕਸਦ ਸੀਗਾ ਕਿ ਇੱਥੇ ਜਿਹੜੇ ਜੰਗਲੀ ਜੀਵ ਰੋਜ਼ ਨੇ, ਉਹ ਜ਼ਮੀਨਾਂ ਦੇ ਵਿੱਚ ਆ ਕੇ ਫਸਲਾਂ ਨੂੰ ਖਰਾਬ ਕਰ ਦਿੰਦੇ ਨੇ, ਕਣਕਾਂ ਨੂੰ ਖਰਾਬ ਕਰ ਦਿੰਦੇ ਨੇ, ਹੋਰ ਜਿਹੜੀਆਂ ਫਸਲਾਂ ਖਰਾਬ ਕਰਦੇ ਨੇ, ਔਰ ਜਿਹਦੇ ਲਈ ਇੱਥੇ ਮੰਤਰੀ ਕਟਾਰੂ ਚੱਕ ਆਏ ਸੀ ਔਰ ਉਹਨਾਂ ਨੂੰ ਅਪੀਲ ਕੀਤੀ ਸੀ ਲੋਕਾਂ ਨੇ ਕਿ ਇੱਥੇ ਤਾਰਬੰਦੀ ਕੀਤੀ ਜਾਵੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 2.5-3 ਸਾਲ ਪਹਿਲਾਂ ਹੀ ਅਸੀਂ ਇਸ ਜੰਗਲ ਦੀ ਵੀਡੀਓ ਬਣਾਈ ਸੀ ਕਿ Punjab ਦਾ ਸਭ ਤੋਂ ਵੱਡਾ ਜੰਗਲ ਇੱਥੇ ਆ, ਔਰ ਉਦੋਂ ਇੱਥੇ ਸਾਡੀ ਵੀਡੀਓ ਤੋਂ ਬਾਅਦ ਕੈਬਨਿਟ ਮੰਤਰੀ ਕਟਾਰੂ ਚੱਕ ਹੁਣੀ ਆਏ। ਉਹਨਾਂ ਦੇ ਵੱਲੋਂ ਇੱਥੇ ਗ੍ਰਾਂਟ ਕਰੀਬ 4 ਕਰੋੜ ਦੇ ਆਸ-ਪਾਸ ਅਨਾਉਂਸ ਕੀਤੀ ਗਈ ਕਿ ਚਾਰ ਦੀਵਾਰੀ ਕੀਤੀ ਜਾਏਗੀ। ਪਰ ਹੁਣ ਚਾਰ ਦੀਵਾਰੀ ਤਾਂ ਹੋ ਰਹੀ ਆ, ਪਰ ਕਿਹੜੇ ਹਾਲਾਤਾਂ ਦੇ ਵਿੱਚ ਹੋ ਰਹੀ ਆ, ਇਹ ਤੁਹਾਨੂੰ ਦਿਖਾ ਰਹੇ ਆ। ਤੇ ਪਿੰਡ ਦੇ ਲੋਕ ਨੇ, ਏਰੀਆ ਦੇ ਲੋਕ ਨੇ, ਇਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਆ ਕਿ ਪੂਰਾ ਮਸਲਾ ਕੀ ਹੈਗਾ। ਤੁਸੀਂ ਇੱਥੋਂ ਦੇ ਹੀ ਜੇ, ਇਸੇ ਪਿੰਡ ਦੇ?
ਹਾਂਜੀ, ਬਿਲਕੁਲ ਜੀ। ਮੇਰਾ ਨਾਮ ਬਲਵਿੰਦਰ ਸਿੰਘ ਐਮਸੀ, ਪਿੰਡ ਸੇਠਾਂ ਵਾਲਾ ਮਮਦੋਟ ਠਾਠ ਦੇ ਹਾਂ। ਤੁਹਾਡਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਕਿ ਇਹ ਜੰਗਲ ਬਹੁਤ ਤਗੜਾ ਹੈ, ਤਕਰੀਬਨ ਘੱਟ ਤੋਂ ਘੱਟ ਵੀ 11-1200 ਏਕੜ ਦੇ ਵਿੱਚ ਹੈ, ਜਿਨ੍ਹਾਂ ਦੇ ਕਰਕੇ ਸਾਡਾ ਨੀਲ ਗਾਵਾਂ ਬਹੁਤ ਜ਼ਿਆਦਾ ਨੁਕਸਾਨ ਕਰ ਰਹੀਆਂ ਨੇ। ਲੇਕਿਨ ਮੈਂ ਨੀਲ ਗਾਵਾਂ ਨਹੀਂ ਕਹੂੰਗਾ, ਮੈਂ ਕਹਾਂਗਾ ਕਿ ਕਿਸਾਨ ਗਊ ਹੱਤਿਆ ਨੀਲ ਗਾਂ। ਕਿਉਂ ਸਾਡਾ ਖੂਨ ਪਸੀਨੇ ਦੀ ਜੋ ਅਸੀਂ ਮਿਹਨਤ ਲਾਈ ਏ, ਪਹਿਲਾਂ ਸਾਡੇ 'ਚ 23 ਦਾ ਹੜ੍ਹ ਆ ਗਿਆ, ਫਿਰ 25 ਦਾ ਪਾਣੀ ਆ ਗਿਆ। ਹੁਣ ਸਾਨੂੰ ਪਾਣੀ ਬਰਦਾਸ਼ਤ ਅਸੀਂ ਕਰ ਚੁੱਕੇ ਹਾਂ, ਹੁਣ ਸਾਡੇ ਕੋਲ ਤਾਂ ਨੀਲ ਗਾਵਾਂ ਨਹੀਂ ਬਰਦਾਸ਼ਤ ਹੋ ਰਹੀਆਂ। ਕਿਉਂ ਨਹੀਂ ਹੋ ਰਹੀਆਂ? ਜੋ ਫਸਲ ਹੈ ਸਾਡੀ ਸਾਰੀ ਉਜਾੜ ਦਿੰਦੇ ਨੇ। ਅਸੀਂ ਜਾਈ ਤੇ ਜਾਈਏ ਕਿੱਧਰ?
ਅੱਛਾ, ਇੱਥੇ ਇੱਕ ਵੀਡੀਓ ਮੈਂ ਹੁਣੇ ਜ਼ਿਕਰ ਕੀਤਾ ਸੀ, ਵੀਡੀਓ ਬਣਾਈ ਸੀ ਵੀ ਇਹ ਜੰਗਲ ਆ। ਉਦੋਂ ਇੱਥੇ ਮੰਤਰੀ ਸਾਹਿਬ ਵੀ ਆਏ ਸੀ, ਐਮਐਲਏ ਸਾਹਿਬ ਵੀ ਆਏ ਸੀ, ਤੇ ਉਦੋਂ ਇਹ ਅਨਾਉਂਸ ਕੀਤਾ ਸੀ ਇਹ ਚਾਰ ਦੀਵਾਰੀ। ਤੁਸੀਂ ਵੀ ਮੈਨੂੰ ਦੱਸਿਆ ਕੈਮਰਾ ਆਨ ਹੋਣ ਤੋਂ ਪਹਿਲਾਂ। ਇਹਦੀ ਹੁਣ ਕੀ ਸਥਿਤੀ ਹੈ ਜਿਹੜੀਆਂ ਐਂਗਲਾਂ ਲੱਗ ਰਹੀਆਂ ਨੇ?
ਵੇਖੋ ਜੀ, ਐਂਗਲ ਤੁਹਾਡੇ ਸਾਹਮਣੇ ਹੀ ਹੈ, ਬਰੀਕ ਐਂਗਲ ਲੱਗ ਰਹੀ ਹੈ, ਜਾਲੀ ਵੀ ਇੰਨੀ ਕੋਈ ਜ਼ਿਆਦਾ ਵਧੀਆ ਨਹੀਂ ਲੱਗ ਰਹੀ। ਅਸੀਂ ਤੇ ਇਹ ਕਹਿੰਦੇ ਆ ਕਿ ਦਾ ਚੰਗਾ ਜਿੰਨਾ 4-5 ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਲਾਲ ਚੰਦ ਕਟਾਰੂ ਜੀ ਜੰਗਲਾਤ ਮੰਤਰੀ ਆਏ ਸੀ, ਉਹਦਾ ਉਦਘਾਟਨ ਕਰ ਗਏ ਸੀ। ਉਦਘਾਟਨ ਵੀ ਨੂੰ ਹੋਏ ਨੂੰ ਵੀ ਘੱਟ ਤੋਂ ਘੱਟ ਵੀ 2.5 ਤੋਂ 3 ਸਾਲ ਹੋ ਗਏ ਨੇ, ਹਾਲੇ ਤੱਕ ਇਹਦੀ ਕੋਈ ਚਾਰ ਦੀਵਾਰੀ ਨਹੀਂ ਹੋ ਰਹੀ। ਜੇ ਥੋੜਾ ਜਿਹਾ ਕੰਮ ਹੁੰਦਾ ਫਿਰ ਰੁਕ ਜਾਂਦਾ, ਥੋੜਾ ਜਿਹਾ ਹੁੰਦਾ ਫਿਰ ਰੁਕ ਜਾਂਦਾ। ਅਸੀਂ ਕਹਿੰਦੇ ਹਾਂ ਸਾਰਾ ਪ੍ਰਬੰਧ ਇਹਦਾ ਜੰਗਲ ਦਾ ਚਾਰ ਚੁਫੇਰਾ ਹੋਵੇ ਤੇ ਜੋ ਕਿ ਸਾਡੇ ਨੀਲ ਗਾਂ ਹੱਤਿਆ ਜਿਹੜੀ ਕਰ ਰਹੀ ਹੈ, ਸਾਡੀ ਕਿਸਾਨ ਹੱਤਿਆ, ਅਸੀਂ ਇਹਦੇ ਤੋਂ ਬਚੀਏ।
ਆ ਕਿਵੇਂ ਦੀਆਂ ਐਂਗਲਾਂ ਲੱਗ ਰਹੀਆਂ ਨੇ ਜਿਹੜੀਆਂ ਲੱਗ ਰਹੀਆਂ ਨੇ, ਇਹ ਹੈਗੀਆਂ ਲੱਗਦਾ ਵੀ ਇਹ ਉਹਨਾਂ ਗਾਵਾਂ ਨੂੰ ਜਾਂ ਉਹ ਰੋਜ਼ ਜਿਹੜੇ ਨੇ ਉਹਨਾਂ ਨੂੰ ਰੋਕ ਸਕਣਗੀਆਂ?
ਨਹੀਂ, ਨਹੀਂ ਰੋਕ ਸਕਦੀਆਂ, ਕਿਉਂ ਬਿਲਕੁਲ ਬਰੀਕ ਹੈਗੀਆਂ ਨੇ। ਤਾਂ ਆਪਣੀ ਐਂਗਲ ਡੇਢ ਕੁ ਦੀ ਮੇਰੇ ਹਿਸਾਬ 'ਚ ਲੱਗਦੀ ਪਈ ਏ। ਘੱਟ ਤੋਂ ਘੱਟ ਵੀ 4.25, 5.25 ਦੀ ਐਂਗਲ ਲੱਗੇ ਜਿਹੜੀ ਮਜ਼ਬੂਤ ਹੋਵੇ। ਜੋ ਦੇਖੋ ਨੀਲ ਗਾਵਾਂ ਘੱਟ ਤੋਂ ਘੱਟ ਝੁੰਡਾਂ ਦੇ ਹਿਸਾਬ ਤੇ ਨੇ, ਹਜ਼ਾਰਾਂ ਦੇ ਹਿਸਾਬ ਤੇ ਅਸੀਂ ਕਹਿ ਸਕਣੇ ਆ।
ਉਹ ਤਾਂ ਸਿੰਗ ਮਾਰ ਕੇ ਨਾ ਐਂਗਲਾਂ ਤੋੜ ਦੇਣੀਆਂ ਨੇ।
ਨਾਲੇ ਉਹ ਝੁੰਡ ਜਦੋਂ ਇੱਕ ਪਾਸਿਓਂ ਸਪੀਡ ਤੇ ਆਉਂਦਾ 30 30 40 40 ਦਾ, ਤੇ ਉਹ ਦੇਖਦੇ ਨਹੀਂ ਵੀ ਅੱਗੇ ਕੀ ਆ, ਸਿੱਧਾ ਲੰਘ ਜਾਂਦੇ ਆ, ਤੇ ਮੈਨੂੰ ਲੱਗਦਾ ਇੰਨੀ ਕੁ ਤਾਂ ਛਾਲ ਵੀ ਮਾਰ ਜਾਂਦੇ ਆ।
ਬਿਲਕੁਲ ਜੀ ਬਿਲਕੁਲ, ਘੱਟ ਤੋਂ ਘੱਟ ਵੀ ਸਾਡੀ ਅੱਖੀ ਸਾਹਮਣੇ ਦੀ ਵੇਖਣ ਦੀ ਗੱਲ ਏ, 8 ਤੋਂ 10 ਫੁੱਟ ਦਾ ਛਾਲ ਮਾਰ ਜਾਂਦੇ ਆ ਨੀਲ ਗਾਂ।
ਤੇ ਮੈਨੂੰ ਲੱਗਦਾ ਆ ਵੀ ਕਰੀਬ 8 ਕੁ ਫੁੱਟ ਦੀਆਂ ਐਂਗਲਾਂ ਨੇ।
ਬਿਲਕੁਲ ਜੀ, ਜੇ ਇਹ ਨਹੀਂ ਸੰਭਲਦਾ ਨੇ, ਜਿਹੜੇ ਸਾਡੇ ਦੋ ਤਿੰਨ ਪਿੰਡ ਨੇ, ਖਾਸ ਕਰ ਸਾਡਾ ਸੇਠ ਵਾਲਾ, ਸਾਨੂੰ ਤਾਂ ਪਾਕਿਸਤਾਨ ਨਾਲ ਰਲਾ ਦੇਣ, ਅਸੀਂ ਜਾਣ ਨੂੰ ਤਿਆਰ ਆ। ਉਧਰ ਆਲੂ ਨਹੀਂ ਵੇਖ ਰਿਹਾ, ਵਿਚਾਰੇ ਭੁੱਖੇ ਪਏ ਮਰਦੇ ਨੇ, ਅਸੀਂ ਵੀ ਤੇ ਭੁੱਖੇ ਹੀ ਆ। ਜਦੋਂ ਸਾਡੀ ਫਸਲ ਦਾ ਨੁਕਸਾਨ ਹੀ ਹੋ ਗਿਆ ਤਾਂ ਅਸੀਂ ਜਾਵਾਂਗੇ ਕਿੱਧਰ? ਕੋਈ ਹੱਲ ਤਾਂ ਹੈ ਨਹੀਂ ਨਾ। ਜਿਹਦਾ ਹੱਲ ਇਹੀ ਏ, ਸਰਕਾਰ ਕਰ ਸਕਦੀ, ਜੇ ਕਰੇ ਤਾਂ ਅਸੀਂ ਬਚਨੇ ਆ। ਹੁਣ ਸਾਡੇ ਕੋਲ ਕੋਈ 2 4 4 ਕਿੱਲੇ ਜ਼ਮੀਨ ਏ, ਉਹ ਵੀ ਜੇ ਨੀਲ ਗਾਵਾਂ ਖਾ ਗਈ ਤਾਂ ਅਸੀਂ ਕਰਾਂਗੇ ਕੀ? ਅਸੀਂ ਰਾਤ ਨੂੰ ਬਾਰਡਰ ਤੇ ਜਾ ਨਹੀਂ ਸਕਦੇ, ਸਾਨੂੰ 6-7 ਵਜੇ ਤੱਕ ਉੱਥੇ ਸਾਨੂੰ ਹੁਕਮ ਨਹੀਂਗਾ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਉੱਥੋਂ ਗੋਲੀ ਮਾਰ ਦੇਣ ਸਾਨੂੰ ਉਹ ਵਧੀਆ ਸਗੋਂ, ਸਾਰੇ ਟੈਨਸ਼ਨ ਤਾਂ ਮੁੱਕ ਜਾਵੇ।
ਵਿਧਾਇਕ ਸਾਹਿਬ ਆਏ ਸੀ ਉਦੋਂ, ਇੱਥੇ ਬੜਾ ਵਧੀਆ ਨੀਂਹ ਪੱਥਰ ਰੱਖਿਆ ਗਿਆ, ਤੇ ਵਿਧਾਇਕ ਸਾਹਿਬ ਨੂੰ ਦੱਸਣਾ ਸੀ ਵੀ ਆ ਮਾੜਾ ਸਮਾਨ ਲੱਗ ਰਿਹਾ, ਤੇ ਵਿਧਾਇਕ ਸਾਹਿਬ ਦੀ ਜ਼ਿੰਮੇਵਾਰੀ ਆ, ਫਿਰੋਜ਼ਪੁਰ ਦਿਹਾਤੀ ਹਲਕੇ 'ਚ ਪਿੰਡ ਆਉਂਦਾ ਨਾ ਇਹ।
ਬਿਲਕੁਲ ਜੀ, ਮੈਂ ਤਾਂ ਆਪ ਕਹਿੰਦਾ ਆਪਣੇ ਐਮਐਲਏ ਰਾਜਨੀਸ਼ ਦਹੀਆ ਸਾਹਿਬ ਨੂੰ ਕੀ ਮੌਕਾ ਵੇਖਣਾ ਚਾਹੀਦਾ, ਆਉਣਾ ਚਾਹੀਦਾ। ਉਹਦਾ ਹਲਕਾ ਹੈ ਮਮਦੋਟ, ਸੇਠਾਂ ਵਾਲਾ ਪਿੰਡ, ਸਾਰੇ ਜਿੰਨੇ ਵੀ ਆਉਂਦੇ ਨੇ ਉਹਦੇ ਹਲਕੇ 'ਚ ਆਉਂਦੇ ਨੇ। ਬਿਲਕੁਲ ਜੀ, ਕੱਲਾ ਸਾਡਾ ਪਿੰਡ ਨਹੀਂ, ਮਸਤਾ ਗੱਟੀ, ਘੋੜਾ ਚੱਕ, ਸਾਣ ਕੇ, ਸੇਠਾਂ ਵਾਲਾ, ਦੋਨਾ ਰਹਿਮਤ, ਤਕਰੀਬਨ ਲੱਖਾ ਸਿੰਘ ਵਾਲਾ, ਕਿੱਥੋਂ ਤੱਕ ਈਅੜ ਜਾਂਦਾ ਹੈ ਨੀਲਿਆਂ ਦਾ, ਵੇਖਣਾ ਚਾਹੀਦਾ ਬਿਲਕੁਲ ਜੀ।
ਤੁਸੀਂ ਵੀ ਇੱਥੋਂ ਦੇ ਹੋ?
ਹਾਂਜੀ। ਤੁਸੀਂ ਮੇਰਾ ਨਾਮ ਪਰਮਜੀਤ ਸਿੰਘ ਜੀ।
ਕੀ ਨਾਮ ਤੁਹਾਡਾ? ਪਰਮਜੀਤ ਜੀ, ਕੀ ਮਸਲਾ ਜਿਹੜੀਆਂ ਐਂਗਲਾਂ ਨੇ ਇਹ ਤੁਸੀਂ ਸਾਨੂੰ ਫੋਨ ਕੀਤਾ, ਦੱਸਿਆ ਵੀ ਇਹ ਬੜੀਆਂ ਮਾੜੀਆਂ ਲੱਗ ਰਹੀਆਂ ਨੇ, ਇਹਦੇ ਉੱਤੋਂ ਦੀ ਰੋਜ਼ ਲੰਘ ਜਾਣਗੇ?
ਇਹ ਤਾਂ ਬਾਈ ਜੀ ਲੰਘ ਰਹੇ ਨੇ, ਪਤਾ ਜੀ 2.5 ਫੁੱਟ ਲੱਗ ਰਹੀ, ਇਹ ਘੱਟੋ ਘੱਟ 5 ਫੁੱਟ ਲੱਗੇ ਤਾਂ ਇਹ ਬਚ ਸਕਦੇ, ਨਹੀਂ ਤੇ ਨਹੀਂ ਬਚ ਸਕਦਾ ਕੋਈ। ਕਣਕ ਬਹੁਤ ਜਾੜੀ ਗਈ ਜੀ, ਘੱਟੋ ਘੱਟ 11 ਏਕੜ ਜ਼ਮੀਨ ਇੱਥੇ ਬਰਬਾਦ ਹੋ ਚੁੱਕੀ ਹੈ।
ਟੋਟਲ ਕਿੰਨੀ ਕੁ ਜ਼ਮੀਨ ਆਉਂਦੀ ਇਹਦੇ ਅੰਡਰ ਜਿੱਥੋਂ ਤੱਕ ਇਹ ਰੋਜ਼ ਮਾਰ ਕਰਦੇ ਆ?
ਇਹ ਜੀ ਕਰ ਜਾਂਦੇ ਘਰੋਂ
10 ਕਿਲੋਮੀਟਰ ਤੱਕ ਚਲੇ ਜਾਂਦੇ ਆ।
ਕਿੰਨਾ ਕੁ ਰਕਬਾ ਬਣ ਗਿਆ ਕਰੀਬ ਆਈਡੀਆ?
ਤਕਰੀਬਨ ਤੁਸੀਂ ਹਿਸਾਬ ਲਓ, ਲੱਖਾ ਸਿੰਘ ਵਾਲਾ ਇੱਥੋਂ 3 ਕਿਲੋਮੀਟਰ ਏ, ਸਾਹਣਕਿਆ ਜੰਗਲ ਦੇ ਨਾਲ ਘੱਟ 1.5 2 ਕਿਲੋਮੀਟਰ ਏ, ਆ ਨਾਲ ਮਸਤਾ ਕੱਟੀ ਖੜਾ ਪਿੰਡ ਹੈ, ਇਹ ਘੱਟ ਤੋਂ ਘੱਟ ਵੀ ਨਾਲ ਕਿਲੋਮੀਟਰ ਤੇ। ਇਹ ਤਾਂ ਰਾਤ ਤੁਰੇ ਜਾਣ ਤੁਰੇ ਜਾਣ, ਕਿੱਥੋਂ ਤੱਕ ਚਲੇ ਜਾਂਦੇ ਆ।
ਇਹ ਤਾਂ ਲੰਘ ਹਜ਼ਾਰਾਂ ਲੰਘ ਜਾਂਦੇ ਨੇ ਜੀ, ਹਜ਼ਾਰਾਂ ਗਜਨੀ ਵਾਲੇ ਤੱਕ ਲੰਘ ਜਾਂਦੇ ਨੇ ਜੀ। ਮਟਰ ਵੇਖ ਲੈਣਾ, ਹਰੇ ਮਟਰ ਜਾਂ ਕੋਈ ਚੀਜ਼, ਅਮਰੂਦ ਵੇਖ ਲਓ, ਸਬਜ਼ੀ ਤਾਂ ਹੁੰਦੀ ਨਹੀਂ ਜੀ ਇੱਥੇ ਨਾ ਜੀ, ਸਬਜ਼ੀ ਬੀਜਦੇ ਹੀ ਕੋਈ ਨਹੀਂ ਸਾਡੇ।
ਇਸ ਏਰੀਏ 'ਚ। ਤੁਸੀਂ ਵੀ ਇਸੇ ਪਿੰਡ ਦੇ ਹੋ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੋਗਿੰਦਰ ਹੈ। ਮੈਂ ਨਹੀਂ ਬੋਲਣਾ, ਮੇਰੇ ਮੂੰਹ 'ਚ ਨਾ ਬਕਵਾਸ ਨਿਕਲ ਜਾਂਦੇ ਨੇ ਬਕਵਾਸ, ਮੈਨੂੰ ਨਾ ਐਵੇਂ ਗਰਮੀ ਆ ਜਾਂਦੀ ਯਾਰ, ਮੈਨੂੰ ਕਟਾਵੇਂ ਤਾਂ ਕਿਧਰ ਕਿਧਰ ਸੀ। ਨਹੀਂ, ਮੈਂ ਨਹੀਂ।
ਨਹੀਂ ਆਉਂਦੀ?
ਨਹੀਂ ਨਹੀਂ ਨਾ ਬਾਬਾ ਖੜਾ।
ਨਹੀਂ, ਸੱਚ ਦੱਸ ਦਿਓ ਕੀ ਆ।
ਹਾਂਜੀ।
ਸੱਚ ਦੱਸ ਦਿਓ ਕੀ ਰਿਐਲਿਟੀ ਕੀ ਆ ਇੱਥੇ, ਸੱਚ ਕੀ ਆ ਇੱਥੇ?
ਹੱਥ 'ਚ ਚੋਰ ਹਾਰੇ ਇੱਥੇ ਜੁੜੇ ਹੋਏ ਨੇ, ਕੋਈ ਹੈ ਹੀ ਬੰਦਾ ਕੋਈ ਨਹੀਂ ਸਾਡੇ ਵਾਸਤੇ ਦੇਗਾ।
ਠੀਕ ਹੈ।
ਹਾਂ, ਹਾਰੇ ਚੋਰ ਨੇ, ਪੈਸੇ ਦੇ ਭਾਈ ਵਾਲੇ ਗਏ ਨੇ, ਸਾਡੀ ਕੋਈ ਹੁਣਦਾ ਕੋਈ ਨਹੀਂ, ਤਾਂ ਅਸੀਂ ਮੁੜ ਗਾਲਾਂ ਕੱਢਣੀਆਂ, ਹੋਰ ਇੱਥੇ ਕੀ ਕਰੀਏ?
ਅੱਛਾ, ਜਿਹੜੀਆਂ ਹੁਣ ਐਂਗਲਾਂ 2-2 ਜਾਂ 2.5 2.5 1.25 1.25 ਇੰਚ ਲਾਈ ਜਾਂਦੇ ਨੇ, ਇਹਦੇ ਨਾਲ ਖੜ ਜਾਣਗੀਆਂ ਕਿ ਨਹੀਂ?
ਨਹੀਂ ਖੜਨੀ ਤਾਂ ਅਸੀਂ ਐਂ ਤੇ ਲਾਈ ਤੇ ਟੁੱਟ ਜਾਂਦੀ, ਮੈਂ ਹੀ ਧੱਕਾ ਮਾਰ ਦੇਣ ਹੁਣੇ ਉੱਠ ਉੱਠ ਉਹ ਉਖੜ ਜਾਏ ਦੀ ਤੇ ਮੋੜੇ ਦਾ ਲਾਵਣ ਦਾ ਕੀ ਫਾਇਦਾ ਹੈ? ਕੋਈ ਫਾਇਦਾ ਨਹੀਂ ਹੁੰਦਾ।
ਧੰਨਵਾਦ, ਆਪਣੀ ਨਹੀਂ ਵਾਧੂ ਨੇ ਮੇਰਾ ਅੱਜ।
ਨਹੀਂ, ਬੋਲ ਤਾਂ ਸੋਚ ਕੇ ਹੀ ਰਹੇ ਜੇ ਤੁਸੀਂ ਤੇ ਸੋਚ ਕੇ ਗੱਲ ਦੱਸ ਦਿਓ ਸਾਰੀ।
ਨਹੀਂ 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 ਭਰਾ।
ਪਰੇਸ਼ਾਨ ਹੈਗਾ ਕਿ ਨਹੀਂ?
ਪਰੇਸ਼ਾਨ, ਤੁਹਾਡੀ ਜ਼ਮੀਨ ਹੈਗੀ ਇੱਥੇ?
ਹੈਗੀ ਸਾਡੀ ਤਾਂ ਬਾਰਡਰ ਤੇ ਜਿੱਥੇ ਆਪਾਂ ਗਏ ਉੱਥੇ ਹੈਗੀ ਏ, ਨਾਲ ਬਿੰਦਰ ਦੇ ਨਾਲ ਸਾਡੀ ਵਾਟ ਹਾਂਜੀ ਏ ਉੱਥੇ। ਬਹੁਤ ਅਸੀਂ ਤਾਂ ਦੁਖੀ ਬੜੇ ਆਏ, ਪਰ ਅਸੀਂ ਹੁਣ ਐ ਮਿਲਾਂ ਨੂੰ ਗਾਲਾਂ ਵੀ ਕੱਢੀ ਦਾ, ਪਰ ਸਾਡੀ ਤੇ ਹੁਣ ਨਹੀਂ ਕਿੰਨੇ ਜੀ ਮਾੜੇ ਬੰਦਿਆਂ ਦੀ ਬਕਵਾਸ ਵਾਧੂ ਬੋਲੀ ਦਾ। ਅੱਗੇ ਦਈ ਇਹਦੀ ਬੇਇੱਜ਼ਤੀ ਕੀਤੀ ਏ, ਉਹ ਭਾਉ ਤੇ ਇੱਥੇ ਆਇਆ ਕੋਈ ਨਹੀਂ। ਦੋ ਵਾਰੀ ਹੋ ਗਿਆ, ਤਿੰਨ ਵਾਰੀ। ਇਹਦੇ ਨਾਲ ਤੇ ਜਿਹੜੇ ਹਰੇ ਵੇ ਨੇ ਉਹ ਹੀ ਚੰਗੇ ਨੇ, ਜਿਹੜੇ ਇੱਥੇ ਆ ਤੇ ਜਾਂਦੇ ਨੇ।
ਹਾਰੇ ਹੁੰਦੇ ਨੇ।
ਹਾਂ, ਜਿੱਤਾ ਵੇ ਇੱਥੇ ਆਂਦਾ ਹੀ ਨਹੀਂ।
ਆਇਆ ਨਹੀਂ ਐਮਐਲਏ?
ਨਾ ਨਾ, ਅਜੇ ਤੱਕ ਨਹੀਂ ਆਇਆ ਵੀ ਮਰੇ ਦੇ ਕਿ ਜੀਵੇ ਦੇ। ਧੰਨਵਾਦ।
ਪਰ ਉਹਨਾਂ ਨੂੰ ਸਾਰ ਤਾਂ ਲੈਣੀ ਚਾਹੀਦੀ ਹੈ ਨਾ, ਲੋਕ ਨੇ ਹਲਕੇ ਦੇ।
ਉਹਨੂੰ ਇਹ ਜੀ ਅਕਲ ਹੀ ਕੋਈ ਨਹੀਂ ਹੈਗੀ, ਮੈਂ ਤਾਂ ਨਾ।
ਨਹੀਂ ਨਹੀਂ, ਠੀਕ ਹੈ।
ਨਹੀਂ, ਫਿਰ ਪਰਚਾ ਹੋ ਗਿਆ ਤਾਂ ਮੇਰੀ ਜ਼ਬਾਨ ਤੇ ਕਰਵਾਣੀ।
ਕਿਹਨੇ ਪਰਚਾ ਕਰਾਉਣਾ ਤੁਹਾਡੇ?
ਨਹੀਂ ਨਹੀਂ, ਉਹਨੇ ਆਖਣਾ ਮੈਨੂੰ ਬਕਵਾਸ ਬੋਲਦਾ।
ਤੁਸੀਂ ਸ਼ਬਦ ਮਾੜੇ ਨਾ ਨਾ ਬੋਲੋ, ਤੁਸੀਂ ਵਧੀਆ ਬੋਲੋ, ਜਿਹੜੀ ਤੁਹਾਡੀ ਪ੍ਰੋਬਲਮ ਉਹ ਦੱਸੋ ਨਾ ਤੁਸੀਂ।
ਮਾੜਾ ਤਾਂ
ਐਵੇਂ ਚੰਗਾ ਤੁਹਾਡੀ ਵੇਖੋ, ਜੇ ਤੁਹਾਡੀ ਮੁਸੀਬਤ ਤੁਸੀਂ ਦੱਸ ਰਹੇ ਹੋ, ਇਹਦੇ ਤੇ ਥੋੜੀ ਪਰਚਾ ਹੋ ਜਾਏਗਾ।
ਅਸੀਂ ਤਾਂ ਰੋਨੇ ਆ ਵੀ ਸਾਡਾ ਹੁੰਦਾ ਕੁਛ ਨਹੀਂ, ਇਹਨਾਂ ਨੂੰ ਪਾਲੀ ਕਦ ਜੀ ਪਾਲੀਏ, ਅਸੀਂ ਕਿੱਧਰ ਜਾਈਏ? ਆੜਤੀ ਸਾਡੇ ਵੱਲੇ ਲੋਲੇ ਝੱਗੇ ਪਾੜਦੇ ਨੇ, ਸਾਡੇ ਪੈਸੇ ਦਿਓ, ਅਸੀਂ ਹੋਏ ਹੀ ਦੇਣੇ ਨੇ।
ਕਣਕ ਬਚੀ ਤਾਂ
ਕਣਕ ਬਚੀ ਤਾਂ ਉਹ ਤਾਂ ਅੱਗੇ ਡੀਕਦੇ ਪਏ ਨੇ, ਹੁਣ ਕਣਕ ਦੇ ਦਿਓ, ਨਿਸਰਨ ਲੱਗ ਪਈਆਂ ਵੀ ਸਾਡੀ ਆਈ ਲੈ ਫਸਲ। ਅਗਾਂ ਬਚੀ ਤਾਂ ਅਸੀਂ ਉਹਨਾਂ ਨੂੰ ਉੱਧਰ ਹੱਟਾਂ ਦੇ, ਜੇ ਬਚੀ ਨਾ ਤਾਂ ਹੱਟਾਂ ਦੇ ਕੀ।
ਇਹ ਬਿਲਕੁਲ ਇਹ ਏਰੀਏ 'ਚ ਇਸ ਤਰ੍ਹਾਂ ਦੇ ਭੋਲੇ ਭਾਲੇ ਲੋਕ ਨੇ, ਇਹਦੇ 'ਚ ਕੋਈ ਹੱਸਣ ਵਾਲੀ ਜਾਂ ਕੋਈ ਮਜ਼ਾਕ ਵਾਲੀ ਗੱਲ ਨਹੀਂ ਗੀ, ਕਿਉਂਕਿ ਇਹ ਮੁਸੀਬਤ 'ਚ ਨੇ। ਜੇ ਕੋਈ ਚਾਰ ਸ਼ਬਦ ਵੱਧ ਬੋਲੇ ਵੀ ਗਏ ਗੁੱਸੇ 'ਚ ਤਾਂ ਇੱਥੋਂ ਦੇ ਆਪਾਂ ਨੂੰ ਪਤਾ ਹੀ ਆ ਸਿਸਟਮ ਦਾ ਕਿ ਫਿਰ ਉਹ ਕਹਿੰਦੇ ਵੀ ਅਸੀਂ ਪਰਚਾ ਕਰਾ ਦਿਆਂਗੇ। ਐਮਐਲਏ ਸਾਹਿਬ ਹੁਣੀ ਇਹ ਗੱਲ ਬੜੀ ਚਰਚਾ ਚੱਲਦੀ ਪਈ ਕਿ ਪਰਚੇ ਪੁਰਚੇ ਬਾਅਦ 'ਚ ਪਾਉਣ ਦੀਆਂ ਮਤਲਬ ਧਮਕੀਆਂ ਦੇਣ ਲੱਗ ਪੈਂਦੇ। ਪਹਿਲਾਂ ਵੀ ਇੱਥੇ ਪਿੰਡ 'ਚ ਘੇਰਿਆ ਘੂਰਿਆ ਸੀਗਾ, ਹੋਇਆ ਸੀ ਇਹੋ ਜਿਹਾ ਕੁਛ ਇੱਥੇ? ਹੈਂ?
ਹੋਇਆ ਸੀ।
ਪਿੰਡ ਹੋਇਆ ਸੀ?
ਹੋਇਆ ਸੀ।
ਉਹਦੇ ਪਰਚੇ ਹੋਏ ਨੇ?
ਪਰਚੇ ਹੋਏ ਸੀ ਉਹਦਾ ਵੀ।
ਪਰ ਤੁਸੀਂ ਤਾਂ ਮੁਸੀਬਤ ਦੱਸ ਰਹੇ ਹੋ ਨਾ ਆਪਦੀ।
ਹਾਂਜੀ ਹਾਂਜੀ।
ਮੋੜਾ ਸਿੰਘ ਜੀ, ਤੁਸੀਂ ਇੱਥੇ ਪਹੁੰਚੀ ਹੋ, ਤੁਹਾਨੂੰ ਇਹਨਾਂ ਨੇ, ਤੁਸੀਂ ਦੱਸ ਰਹੇ ਸੀ ਆਫ ਕੈਮਰਾ ਵੀ ਤੁਹਾਡੇ ਨਾਲ ਗੱਲ ਕੀਤੀ, ਤੁਹਾਨੂੰ ਮੁਸੀਬਤ ਦੱਸੀ ਵੀ ਸਾਡੇ ਕੋਲ ਕੋਈ ਤਾਂ ਆਵੇ, ਠੀਕ ਹੈ, ਕਿਸੇ ਨੇ ਇਲੈਕਸ਼ਨ ਲੜਿਆ ਜਾਂ ਕੋਈ ਹਾਰਿਆ ਜਾਂ ਕੋਈ ਜਿੱਤਿਆ, ਕੋਈ ਆਵੇ ਸਾਡੀ ਮੁਸੀਬਤ ਦਾ ਹੱਲ ਕਰੇ। ਇਹ ਲੋਕ ਕਹਿੰਦੇ ਵੀ ਸਾਨੂੰ ਤਾਂ ਮਤਲਬ ਧਮਕੀਆਂ ਵੀ ਬਾਅਦ 'ਚ ਦੇ ਦਿੱਤੀਆਂ ਜਾਂਦੀਆਂ, ਕੁਝ ਵੀ ਕੀਤਾ ਜਾਂਦਾ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਤੁਸੀਂ ਵੀ ਇਹਨੂੰ ਵਾਚ ਕੀਤਾ ਹੋਣਾ ਪੂਰੇ ਏਰੀਏ ਨੂੰ ਵੀ ਇਹਨੂੰ 4 ਕਰੋੜ ਦੇ ਆਸ-ਪਾਸ ਆਇਆ ਸੀ, 2.5-3 ਸਾਲ ਹੋ ਗਏ ਤੇ ਅੱਜ ਦੀ ਸਥਿਤੀ ਕੀ ਹੈ? ਤੇ ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਤੁਸੀਂ ਮਿਲਿਓ, ਮੈਂ ਤਾਂ ਚਲੋ ਹੁਣ ਇਹਨਾਂ ਨਾਲ ਗੱਲ ਕਰਨ ਲੱਗਾ, ਕੀ ਸਥਿਤੀ ਆ ਮੌਜੂਦਾ, ਕੀ ਹਾਲਾਤ ਨੇ?
ਮੌਜੂਦਾ ਹਾਲਾਤ ਇੱਥੇ ਬਦ ਤੋਂ ਬੱਤਰ ਨੇ। ਜਦੋਂ ਹੜ੍ਹਾਂ ਦਾ ਮੌਸਮ ਹੁੰਦਾ ਉਦੋਂ ਪਾਣੀ ਮਾਰ ਕਰ ਜਾਂਦਾ ਤੇ ਜਦੋਂ ਇਹ ਕਣਕ ਬੀਜਦੇ ਨੇ ਤੇ ਉਦੋਂ ਨੀਲੀਆਂ ਗਾਵਾਂ ਮਾਰ ਮਾਰ ਜਾਂਦੀਆਂ। ਔਰ ਦੂਜੇ ਪਾਸੇ ਉਹਨਾਂ ਸਾਰਿਆਂ ਤੋਂ ਹੀ ਬਦ ਤੋਂ ਬੱਤਰ ਜਿਹੜਾ ਮਾਰਦੇ ਉਹ ਸਾਡੇ ਵਿਧਾਇਕ ਸਾਹਿਬ ਨੇ, ਜਿਨ੍ਹਾਂ ਦਾ ਢਿੱਡ ਦਿਨੋਂ ਦਿਨ ਪੈਸੇ ਖਾ ਖਾ ਕੇ ਵੱਡਾ ਹੋਈ ਜਾਂਦਾ ਇਹਨਾਂ ਗਰੀਬਾਂ ਦੇ। ਹੁਣ ਤੁਸੀਂ ਵੇਖੋ ਵੀ ਇਹ ਕੋਈ ਕਿਸਾਨ 2 ਕਿੱਲਿਆਂ ਵਾਲਾ, ਕੋਈ 4 ਕਿੱਲਿਆਂ ਵਾਲਾ, ਕੋਈ 3 ਕਿੱਲਿਆਂ ਵਾਲਾ। ਵੋਟਾਂ ਤੋਂ ਪਹਿਲਾਂ ਇੱਥੇ ਸਾਰੇ ਹੀ ਆਉਂਦੇ ਸੀ, ਸਾਰੇ ਕਹਿੰਦੇ ਸੀ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਤੁਰਾਂਗੇ। ਇਹ ਇੰਨੇ ਭੋਲੇ ਇਨਸਾਨ ਨੇ, ਇੰਨੇ ਇਸ ਇਲਾਕੇ ਦੇ ਲੋਕ ਇੰਨੇ ਕੁ ਭੋਲੇ ਨੇ ਕਿ ਇਹਨਾਂ ਨੂੰ ਤੁਸੀਂ ਜਿੱਧਰ ਕਹੋਗੇ ਤੁਹਾਡੇ ਨਾਲ ਤੁਰ ਪੈਣਗੇ। ਮੈਂ ਕਿਸੇ ਨੂੰ ਘਰੋਂ ਨਹੀਂ ਸੱਦ ਕੇ ਲਿਆਇਆ। ਆ ਵੇਖੋ ਸਰ, ਦੋ ਪਿੰਡਾਂ ਦੇ ਲੋਕ ਖੜੇ ਨੇ ਮੇਰੇ ਨਾਲ। ਔਰ ਉਹ ਵਿਧਾਇਕ ਸਾਹਿਬ ਇਹਨਾਂ ਤੋਂ ਵੋਟਾਂ ਲੈ ਕੇ ਨਿਕਲ ਗਏ ਔਰ ਜਦੋਂ ਦਾ ਪ੍ਰੋਜੈਕਟ ਲਾਂਚ ਹੋਇਆ, ਉਸ ਤੋਂ ਬਾਅਦ ਇਹ ਕੰਮ ਚੱਲਿਆ ਔਰ ਕੰਮ ਦੇਖੋ, ਪੁਰਾਣੀਆਂ ਐਂਗਲਾਂ ਲੱਗ ਰਹੀਆਂ ਵਿੱਚ।
ਅੱਛਾ।
4 ਕਰੋੜ ਦੇ ਵਿੱਚ ਪੁਰਾਣੀਆਂ ਐਂਗਲਾਂ, ਜਿੰਨੇ ਦਾ ਵੀ ਪ੍ਰੋਜੈਕਟ ਸੀ ਉਹ ਕਰੋੜਾਂ ਦਾ ਪ੍ਰੋਜੈਕਟ ਸੀ ਜਦੋਂ ਨੀਂਹ ਪੱਥਰ ਮਾਣਯੋਗ ਮਾਣਯੋਗ ਮੰਤਰੀ ਸਾਹਿਬ ਨੀਂਹ ਪੱਥਰ ਰੱਖ ਕੇ ਗਏ, ਉਹਨਾਂ ਦੀ ਜ਼ਿੰਮੇਵਾਰੀ ਸੀ ਪੈਸੇ ਦੇਣੇ, ਉਹ ਪੈਸੇ ਦੇ ਕੇ ਗਏ।
ਕਰੀਬ 4 ਕੁ ਕਰੋੜ ਦਾ ਸੀ ਜੋ ਆਈਡੀਆ।
ਉਸ ਤੋਂ ਬਾਅਦ ਜ਼ਿੰਮੇਵਾਰੀ ਬਣਦੀ ਹੈ ਵਿਧਾਇਕ ਸਾਹਿਬ ਦੀ ਔਰ ਡਿਪਾਰਟਮੈਂਟ ਦੀ ਕੰਮ ਨੂੰ ਚਲਵਾਉਣਾ। ਔਰ 4 ਕਰੋੜ ਦੇ ਵਿੱਚ ਪੁਰਾਣੀਆਂ ਐਂਗਲਾਂ ਲੱਗ ਰਹੀਆਂ ਨੇ ਤੇ ਜਿਹੜੀਆਂ ਨਵੀਆਂ ਲੱਗ ਰਹੀਆਂ ਉਹ 1.5-1.5 ਇੰਚ ਦੀ ਐਂਗਲ ਲੱਗ ਰਹੀ ਹੈ। ਮੈਨੂੰ ਲੱਗਦਾ ਕਿ ਜੇ ਐਂਗਲ ਤਾਰਾਂ ਦਾ ਭਾਰ ਹੀ ਝੱਲ ਜਾਵੇ ਤਾਂ ਬੜੀ ਮਜ਼ਬੂਤ ਹੈ, ਇਹਨੇ ਜਾਨਵਰਾਂ ਦਾ ਭਾਰ ਤਾਂ ਝੱਲਣਾ ਕੀ ਹੈ। ਔਰ ਉਸ ਤੋਂ ਬਾਅਦ ਇਹ ਸਾਡਾ ਜੰਗਲ ਹੈ ਜਿਹੜਾ ਬੜਾ ਪੁਰਾਣਾ ਜੰਗਲ ਹੈ, ਪੁਰਾਤਨ ਜੰਗਲ ਹੈ, ਇਹਨੂੰ ਸਰਜੀਵ ਕਰਨ ਦੀ ਬੜੀ ਵਾਰੀ ਮੁਹਿੰਮ ਚੱਲੀ, ਪਰ ਅੱਜ ਤੁਸੀਂ ਵੇਖੋ ਇੱਥੇ ਇਕੱਲੀਆਂ ਝਾੜੀਆਂ ਨੇ, ਜੰਗਲ ਤਾਂ ਖਤਮ ਹੁੰਦਾ ਜਾ ਰਿਹਾ, ਪੁਰਾਤਨ ਰੁੱਖ ਖਤਮ ਹੁੰਦੇ ਜਾ ਰਹੇ ਨੇ। ਇਹਦੇ ਵਿੱਚ ਜਿਹੜੇ ਹਰਾ ਘਾਹ ਉਗਾਉਣ ਦੀ ਬਜਾਏ ਲੋਕਾਂ ਦੀਆਂ ਫਸਲਾਂ ਜਾਨਵਰਾਂ ਨੂੰ ਸਾਜ਼ਿਸ਼ ਦੇ ਤਹਿਤ ਖਵਾਈਆਂ ਜਾ ਰਹੀਆਂ ਨੇ ਕਿ ਇਹ ਲੋਕ ਆਪਦੀਆਂ ਫਸਲਾਂ ਛੱਡ ਕੇ ਅਸੀਂ ਚਲੇ ਜਾਣ ਤੇ ਅਸੀਂ ਇੱਥੇ ਕਬਜ਼ ਹੋ ਜਾਈਏ।
ਅੱਛਾ, ਜਿਹੜਾ ਇਹ ਤੁਸੀਂ ਦੱਸਿਆ ਵੀ ਪੁਰਾਣੀਆਂ ਐਂਗਲਾਂ, ਇੱਟਾਂ ਉਟਾਂ ਲੱਗੀਆਂ, ਇਹ ਸਾਰਾ ਕੁਝ ਠੀਕ ਲੱਗ ਰਿਹਾ ਜਾਂ ਇਹ ਵੀ ਮਤਲਬ ਐਵੇਂ ਹੀ ਆ ਕੰਮ ਸਾਰਾ?
ਤੁਸੀਂ ਵੇਖੋ, ਜਿਹਦੇ ਉੱਤੇ ਤਾਰ ਖੜਨੀ ਹੈ, ਜੇ ਉਹ ਹੀ ਪੁਰਾਣੀ ਹੈ ਤੇ ਥੱਲੇ ਇੱਟਾਂ ਸੀਮੈਂਟ ਸਰੀਏ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ, ਬਾਕੀ ਤਾਂ ਸਾਰਾ ਕੁਝ ਹੀ ਮਿੱਟੀ ਹੈ। ਜਿਹੜੀ ਚੀਜ਼ ਨੇ ਤਾਰ ਦਾ ਭਾਰ ਝੱਲਣਾ ਉਹ ਪੁਰਾਣੀ ਲਾਈ ਜਾ ਰਹੀ ਹੈ। ਮੈਂ ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਮਾਣਯੋਗ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਵਿਧਾਇਕ ਸਾਹਿਬ ਤੁਹਾਡੀ ਕੀਤੀ ਕਤਰੀ ਤੇ ਪਾਣੀ ਫੇਰ ਰਹੇ ਨੇ, ਇੱਕ ਵਾਰੀ ਤੁਸੀਂ ਵੀ ਆ ਕੇ ਇੱਥੇ ਵੇਖੋ ਕਿ ਪੁਰਾਣੀਆਂ ਐਂਗਲਾਂ ਦੇ ਪੈਸੇ ਦੇ ਕੇ ਗਏ ਸੀ ਤੁਸੀਂ ਇਸ ਡਿਪਾਰਟਮੈਂਟ ਨੂੰ ਜਾਂ ਠੇਕੇਦਾਰ ਨੂੰ, ਜੋ ਵੀ ਇੱਥੇ ਕੰਮ ਕਰਵਾ ਰਿਹਾ, ਉਹਨਾਂ ਨੇ ਪੁਰਾਣੀਆਂ ਐਂਗਲਾਂ ਦੇ ਪੈਸੇ ਲਏ ਨੇ ਜਿਹੜੀਆਂ ਪੁਰਾਣੀਆਂ ਐਂਗਲਾਂ ਲੱਗ ਰਹੀਆਂ।
ਅੱਛਾ, ਇਹ ਤਾਂ ਨਹੀਂ ਜਿਵੇਂ ਕਹਿੰਦੇ ਵੀ ਉਹ ਹੋ ਜਾਂਦਾ ਬਾਅਦ ਚ ਵੀ ਪੈਸੇ ਨੂੰ ਖੁਰਦ-ਬੁੱਧ ਕਰ ਲਿਆ ਜਾਂਦਾ, ਇੰਜ ਤਾਂ ਨਹੀਂ ਲੱਗਦਾ ਵੀ ਇਹਦੇ 'ਚ ਵੀ ਅਫਸਰ ਰਲ ਕੇ ਤੇ ਸਾਰੇ ਰਲ ਕੇ ਗੇਮ ਘੁਮਾ ਰਹੇ ਆ ਵੀ ਚਲੋ ਸਰਕਾਰ ਵੀ ਨਿਕਲ ਗਈ, ਐਂਗਲਾਂ ਵੀ ਇੱਕ ਵਾਰੀ ਖਾਨਾ ਪੂਰਤੀ ਕਰ ਦਿਆਂਗੇ, ਫੋਟੋਆਂ ਖਿੱਚ ਕੇ ਭੇਜ ਦਿਆਂਗੇ ਵੀ ਲੱਗ ਗਈਆਂ, ਫੋਟੋ 'ਚ ਤਾਂ ਸ਼ਾਇਦ ਆ ਮੈਨੂੰ ਲੱਗਦਾ 2 ਇੰਚ ਵਾਲੀ ਵੀ ਮੋਟੀ ਲੱਗਣੀ ਆ।
ਬਿਲਕੁਲ, ਪੁਰਾਣੀਆਂ ਐਂਗਲਾਂ ਨੂੰ ਜਦੋਂ ਰੰਗ ਵੱਜ ਗਿਆ ਤੇ ਉਹ ਜਿਵੇਂ ਕਹਿੰਦੇ ਨਾ ਕਿ ਜਦੋਂ ਇਹਦਾ ਮੇਕਅਪ ਹੋ ਗਿਆ ਤੇ ਇਹਨੇ ਆਪੇ ਸੋਹਣੀ ਲੱਗਣਾ, ਉਹ ਗੱਲ ਹੈ ਕਿ ਜਦੋਂ ਇਹਨੂੰ ਰੰਗ ਵੱਜ ਗਿਆ ਤੇ ਇਹਨੇ ਨਵੀਂ ਲੱਗਣਾ। ਤੇ ਉਹ ਇਹਨਾਂ ਨੂੰ ਇਹੀ ਹੈ ਕਿ ਜਲਦੀ ਤੋਂ ਜਲਦੀ ਇਹ ਪ੍ਰੋਜੈਕਟ 2.5 ਸਾਲ ਹੋ ਗਏ ਚੱਲਦੇ ਨੂੰ ਔਰ 2.5 ਸਾਲਾਂ ਬਾਅਦ ਵੀ ਸਾਨੂੰ ਆਹ ਕੁਝ ਮਿਲ ਰਿਹਾ ਹੈ।
ਮੈਨੂੰ ਲੱਗਦਾ 10-20% ਵੀ ਨਹੀਂ ਲੱਗੀਆਂ ਹੋਣੀਆਂ।
ਬਿਲਕੁਲ, 10-20% ਵੀ ਨਹੀਂ ਲੱਗੀਆਂ ਔਰ 2.5 ਸਾਲਾਂ ਬਾਅਦ ਲੱਗਿਆ। ਔਰ ਸਾਨੂੰ ਲੜਦਿਆਂ ਨੂੰ ਤਕਰੀਬਨ 50 ਸਾਲ ਹੀ ਹੋ ਗਏ ਆਜ਼ਾਦੀ ਤੋਂ ਬਾਅਦ, ਇਹ ਲੋਕ ਉਦੋਂ ਦੇ ਹੀ ਲੜਦੇ ਪਏ ਨੇ ਆਪਦੀਆਂ ਫਸਲਾਂ ਨੂੰ ਬਚਾਉਣ ਦੇ ਲਈ ਔਰ ਅੱਜ ਸਾਨੂੰ ਆਹ ਤੋਹਫਾ ਜਿਹੜਾ ਹੈ ਦਿੱਤਾ ਗਿਆ ਤੇ ਅਸੀਂ ਇਹਦਾ ਵਿਰੋਧ ਕਰਾਂਗੇ। ਜੇਕਰ ਇਹ ਐਂਗਲਾਂ ਨਾ ਬਦਲੀਆਂ ਗਈਆਂ ਜਾਂ ਇਹ ਪ੍ਰੋਜੈਕਟ ਛੇਤੀ ਸਿਰੇ ਨਾ ਚੜਾਇਆ ਗਿਆ ਤੇ ਸਾਰੇ ਪਿੰਡਾਂ ਦੇ ਲੋਕ, 15 ਤੋਂ 20 ਪਿੰਡਾਂ ਦੇ ਲੋਕ ਇਕੱਠੇ ਕਰਕੇ ਅਸੀਂ ਡੀਸੀ ਦਫ਼ਤਰ ਲੈ ਕੇ ਜਾਵਾਂਗੇ ਔਰ ਜਿੰਨਾ ਟਾਈਮ ਇਹ ਸਹੀ ਤਰੀਕੇ ਨਾਲ ਨਹੀਂ ਕੰਮ ਚੱਲਦਾ, ਅਸੀਂ ਉੱਥੋਂ ਨਹੀਂ ਉੱਠਾਂਗੇ।
ਤਾਂ ਬਿਲਕੁਲ ਬੜਾ ਵੱਡਾ ਮਸਲਾ ਹੈ। ਤੁਸੀਂ ਦੇਖੋ ਕਿ ਇਹ ਪਿੰਡਾਂ ਦੇ ਲੋਕ ਦੁਖੀ ਨੇ, ਬਹੁਤ ਜ਼ਿਆਦਾ ਦੁਖੀ ਨੇ, ਕਿਉਂਕਿ ਇਹ ਜਿਹੜੇ ਨੀਲ ਗਾਵਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਜਾਂ ਰੋਜ਼ ਕਹਿ ਦਿੰਦੇ ਆ, ਆਪਣੀ ਆਪਣੀ ਲੈਂਗੁਏਜ ਹੋਏਗੀ ਹਰ ਇੱਕ ਏਰੀਏ ਦੀ। ਇਹ ਪੂਰਾ ਝੁੰਡ, ਇਧਰੋਂ ਸਾਰਾ ਜੰਗਲ ਆ ਔਰ ਸਾਹਮਣੇ ਜਿੰਨੀ ਤਸਵੀਰ ਆ, ਇਹ ਸਾਰਾ ਜੰਗਲ ਆ ਜਿਹੜਾ ਕਰੀਬ 1100 ਕਿੱਲੇ ਦੇ ਆਸ-ਪਾਸ ਆ ਔਰ ਇਧਰਲੇ ਪਾਸੇ ਵੀ ਇਹ ਸਾਰੇ ਪਾਸੇ, ਚਾਰੇ ਪਾਸੇ ਜੰਗਲ, ਉਹ ਇੱਕ ਪੁਰਾਣੀ ਲੱਗੀ ਹੋਈ ਆ, ਆਹ ਤੁਸੀਂ ਵੇਖ ਲਓ। ਔਰ ਹੁਣ ਇਹ ਲੋਕ ਦੁਖੀ ਹੋ ਕੇ ਇੱਥੇ ਮੀਡੀਆ ਨੂੰ ਬੁਲਾ ਰਹੇ ਨੇ।
ਜਿਹੜੇ ਮੇਨ ਐਂਗਲਸ ਨੇ ਨਾ, ਜਿਨ੍ਹਾਂ ਨੂੰ ਪਿੱਲਰ ਜਿਹਨੂੰ ਆਪਾਂ ਕਹਿ ਦਿੰਦੇ ਕਿ ਜਿਹੜੇ ਬੀਮ ਨੇ, ਉਹ ਪੁਰਾਣੇ ਲਾ ਰਹੇ ਨੇ ਤੇ ਜਿਹੜੀਆਂ ਟੈਂਪਰੇਰੀ ਐਂਗਲਸ ਨੇ ਉਹ 1.5 1.5 2-2 ਇੰਚ ਦੀਆਂ ਲਾ ਰਹੇ ਨੇ। ਤੇ ਤੁਸੀਂ ਵੇਖੋ ਜਿਹਦੀ ਨੀਂਹ ਖੋਖਲੀ ਹੋਏਗੀ ਤੇ ਉਹ ਭਾਰ ਕਿਵੇਂ ਝੱਲੇਗੀ?
ਨਹੀਂ, ਪਿੱਲਰ ਕਿਵੇਂ ਥੱਲੜਾ, ਉਹ ਨਹੀਂ ਸਮਝ ਆਈ।
ਜਿਹੜਾ ਤਾਂ ਮੰਨ ਲਓ ਜਿਹੜੀਆਂ ਵੱਡੀਆਂ ਐਂਗਲਾਂ ਲਾ ਰਹੇ ਨੇ ਨਾ, ਇਹ ਮੇਨ ਐਂਗਲਾਂ ਨੇ, ਹਰੇਕ ਚਾਰ ਛੱਡ ਕੇ ਤੇ ਵੱਡੀ ਐਂਗਲ ਲਾਈ ਹੈ, ਚਾਰ ਛੱਡ ਕੇ ਮੋਟੀ ਐਂਗਲ ਲਾਈ ਹੈ ਹੈਵੀ ਗੇਜ ਦੀ, ਉਹ ਐਂਗਲ ਪੁਰਾਣੀ ਲਾ ਰਹੇ ਨੇ। ਤੇ ਜੇ ਇਹਨੇ ਦਾ ਮੇਨ ਭਾਰ ਝੱਲਣਾ ਤੇ ਜੇ ਇਹਨੂੰ ਹੀ ਤੁਸੀਂ ਪੁਰਾਣੀ ਲਾਇਆ ਤੇ ਦੂਜੀਆਂ ਦਾ ਭਾਰ ਝੱਲ ਕੇ ਇਹਨੇ ਆਪਦੇ ਭਾਰ ਨਾਲ ਹੀ ਡਿੱਗ ਪੈਣਾ, ਦੂਜੀਆਂ ਦੇ ਭਾਰ ਨਾਲ ਹੀ।
ਹੂੰ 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 ਹੂੰ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਨਾ, ਉਦੋਂ ਜਦੋਂ ਸਾਡੇ ਡੰਗਰ ਆਪਦੇ ਸੀ ਨਾ, ਉਹ ਫਸਲ ਉਜਾੜ ਲੈਂਦੇ ਸੀ ਨਾ, ਤੇ ਸਾਡੇ ਡੰਗਰ ਜਿਹੜੇ ਨੇ ਤਾਂ ਥਾਣੇ ਚਲੇ ਜਾਂਦੇ ਸੀ, ਸਾਨੂੰ ਜ਼ਮਾਨਤ ਕਰਾ ਕੇ ਲਿਆਉਣੀ ਪੈਂਦੀ ਸੀ।
ਅੱਛਾ, ਪਸ਼ੂ ਵੀ ਥਾਣੇ ਜਾਂਦੇ ਸੀ?
ਪਸ਼ੂ ਵੀ ਥਾਣੇ ਜਾਂਦੇ ਸੀ।
ਇਹ ਕਦੋਂ ਦੀ ਗੱਲ ਆ?
ਇਹ ਸਾਡੇ ਜੀ ਗਿਣ ਵੀ ਜਦੋਂ ਆਪਣੇ ਆਜ਼ਾਦ ਹੋਏ ਤਾਂ ਛੱਪਰ ਝੌਂਪੜੀਆਂ ਲਾ ਤੇ ਅਸੀਂ ਜੰਗਲਾਂ 'ਚ ਬਹਿ ਗਏ ਨਾ, ਜੰਗਲਾਂ ਦੇ ਵਿੱਚ ਬੈਠੇ ਸੀ। ਇਹ ਉਦੋਂ ਦੀ ਗੱਲ, ਉਦੋਂ ਫਸਲਾਂ ਥੋੜ੍ਹੀ ਥੋੜ੍ਹੀ ਬੀਜੀਂਦੀਆਂ ਸੀ।
ਯਾਨੀ ਕਿ ਮੱਝਾਂ ਗਾਵਾਂ ਵੀ ਥਾਣੇ ਪੁਲਿਸ ਲੈ ਜਾਂਦੀ ਸੀ ਚੱਕ ਕੇ?
ਮੱਝਾਂ ਗਾਵਾਂ ਆਪਦੀਆਂ ਖੋਹ, ਹਾਂ, ਪੁਲਿਸ ਲੈ ਜਾਂਦੀ ਸੀ, ਸਾਨੂੰ ਜ਼ਮਾਨਤ ਕਰਾ ਕੇ ਲਿਆਉਣੀ ਪੈਂਦੀ ਸੀ।
ਉਹ ਜ਼ਮਾਨਤ ਕਿਵੇਂ ਕਰਾਉਂਦੇ ਸੀ ਫਿਰ?
ਉਹ ਜ਼ਮਾਨਤ ਕਰਾਉਂਦੇ ਸੀ ਵੀ ਫਸਲ ਮੇਰੀ ਉਜੜੀ ਏ, ਮੈਂ ਦਰਖਾਸਤ ਦਿੱਤੀ ਏ, ਤੇ ਉਹ ਫਿਰ ਥਾਣੇ ਡੰਗਰ ਲਿਜਾਂਦੇ, ਫਿਰ ਜ਼ਮਾਨਤ ਕਰਾਉਣੀ ਪੈਂਦੀ ਸੀ।
ਅੱਛਾ।
ਤੇ ਹੁਣ ਵੇਖ ਲੈ, ਇੰਨੀਆਂ ਨੀਲ ਗਾਵਾਂ ਜਿਹੜੀਆਂ ਸਾਡੀਆਂ ਫਸਲਾਂ ਜਿਹੜੀਆਂ ਇੰਨੀਆਂ ਨੁਕਸਾਨ ਕਰ ਰਹੀਆਂ ਨੇ, ਤੇ ਇਹਨਾਂ ਦੀ ਕੋਈ ਨਹੀਂ ਜ਼ਮਾਨਤ ਕਰਾਉਂਦਾ, ਇਹਨਾਂ ਨੂੰ ਕੋਈ ਪੁੱਛਦਾ ਦੱਸਦਾ ਨਹੀਂ। ਇੱਕ ਸਾਡਾ ਬਾਰਡਰ ਇਲਾਕਾ ਹੈ, ਅਸੀਂ ਹੁਣ ਦਿਨ ਛਿਪਣ ਨੂੰ ਤਿਆਰ ਏ, ਐ ਤੋਂ ਪਿੱਛੇ ਅਸੀਂ ਬਾਰਡਰ ਇਲਾਕੇ 'ਚ ਜਾ ਨਹੀਂ ਸਕਦੇ ਹਾਂ। ਇੱਕ ਤਾਰਬੰਦੀ ਵੀ ਲੱਗੀ ਵੀ ਏ, ਸਾਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਤਾਰਬੰਦੀ ਲੱਗੀ ਵੀ ਚੱਲ ਤੁਸੀਂ ਖੇਤਾਂ ਦੇ ਵਿੱਚ ਆ ਕੇ ਛੱਪਰ ਝੌਂਪੜੀਆਂ ਲਾ ਕੇ ਬਹਿ ਜਾਓ, ਚੱਲ ਸਾਡੀ ਫਸਲ ਤਾਂ ਬਚਾਓ। ਕਿਉਂ 23 ਡੁੱਬ ਗਏ, ਹੁਣ ਫਿਰ ਡੁੱਬ ਗਏ ਝੋਨੇ, ਹੁਣ ਕਣਕਾਂ ਜਿਹੜੀਆਂ ਫਸਲਾਂ ਨੇ ਉਹ ਹੀ ਬਰਬਾਦ ਹੋ ਗਈਆਂ। ਤੇ ਇਹ ਤਾਂ ਇਜਾਜ਼ਤ ਦਿੱਤੀ ਜਾਵੇ ਵੀ ਇਹ ਪਸ਼ੂਆਂ ਡੰਗਰਾਂ ਦੀ ਜ਼ਮਾਨਤ ਕਰਾਉਣੀ ਪੈਂਦੀ ਤੇ ਇਹਨਾਂ ਦਾ ਹੱਲ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਇਹਨਾਂ ਦੀ।
ਬਸ ਜੀ, ਮੈਂ
ਲੱਖ ਲੱਖ ਰੁਪਏ।
ਇਹ ਨਾ 3000 ਏਕੜ ਦੇ ਕਰੀਬ ਰਕਬਾ ਹੈ ਜਿਹਦਾ ਕੋਈ ਵਾਲੀ ਵਾਰਸੀ ਨਹੀਂ ਹੈਗਾ, ਨਾ ਇਹਦਾ ਕੋਈ ਸਰਕਾਰੀ, ਨਾ ਕੋਈ ਪਟਵਾਰੀ, ਨਾ ਕੋਈ ਇਹਦਾ ਵਿਧਾਇਕ, ਨਾ ਹੀ ਕੋਈ ਐਸਡੀਐਮ, ਨਾ ਹੀ ਕੋਈ ਤਹਿਸੀਲਦਾਰ। ਹੁਣ ਪਾਣੀ ਆਇਆ ਤੇ ਮੈਨੂੰ ਲੱਗਦਾ ਪਟਵਾਰੀ ਸਾਹਿਬ ਇਹਨਾਂ ਸਾਰਿਆਂ ਕੋਲੋਂ ਪੈਸੇ ਲੈ ਗਏ, ਜਿਹੜੇ ਮੁਆਵਜ਼ੇ ਦੇ ਪੈਸੇ ਐਡਵਾਂਸ ਸਾਰਿਆਂ ਤੋਂ ਲੈ ਗਏ। ਮੇਰੇ ਨਾਲ ਪਿੰਡ ਮੈਂ ਗੱਲ ਕਰਦੇ 5-7 ਪਰਿਵਾਰ ਮਿਲੇ ਜਿਨ੍ਹਾਂ ਦੇ ਪੈਸੇ ਪਟਵਾਰੀ ਸਾਹਿਬ ਲੈ ਗਏ, ਪਰ ਉਹਨਾਂ ਦੇ ਖਾਤਿਆਂ ਦੇ ਵਿੱਚ ਅਜੇ ਤੱਕ ਮੁਆਵਜ਼ਾ ਨਹੀਂ ਪਿਆ।
ਨਹੀਂ, ਪਟਵਾਰੀ ਸਾਹਿਬ ਪੈਸੇ ਕਿਉਂ ਲੈ ਗਏ? ਪਟਵਾਰੀ ਸਾਹਿਬ ਨੇ ਤਾਂ ਪੈਸੇ ਦੇਣੇ ਸੀਗੇ ਡੋਬੇ ਤੋਂ, ਲੈ ਕਾਹਦੇ ਗਏ?
ਬਿਲਕੁਲ। ਪਟਵਾਰੀ ਸਾਹਿਬ ਰਿਸ਼ਵਤ ਲੈ ਕੇ ਤੇ ਫੁਰਰ ਹੋ ਗਏ ਇੱਥੋਂ, ਉਹ ਅਜੇ ਤੱਕ ਨਹੀਂ ਮੁੜੇ। ਤੇ ਜਿਹੜੇ ਵਿਚਾਰੇ ਫੋਨ ਕਰਦੇ, ਕਿਸੇ ਨੂੰ ਕਹਿ ਦਿੰਦੇ ਤੁਹਾਡੀ ਜ਼ਮੀਨ ਪੱਕੀ ਹੈ, ਕਿਸੇ ਨੂੰ ਕਹਿੰਦੇ ਤੁਹਾਡਾ ਰਕਬਾ ਮੈਚ ਨਹੀਂ ਕਰਦਾ। ਜਦੋਂ ਜੇ ਉਹਦੀ ਜ਼ਮੀਨ ਕੱਚੀ ਹੈ ਤਾਂ ਫਿਰ ਉਹਦੇ ਕੋਲੋਂ ਪੈਸੇ ਕਾਹਦੇ ਲੈ ਕੇ ਗਏ ਤੁਸੀਂ?
ਨਹੀਂ, ਤੁਸੀਂ ਆ ਕਰੋ, ਜਿਨ੍ਹਾਂ ਤੋਂ ਪੈਸੇ ਲਏ ਇਹਨਾਂ ਨੂੰ ਇਕੱਠੇ ਕਰੋ, ਆਪਾਂ ਵੀਡੀਓ ਚਲਾਉਣੀ ਹੁੰਦੀ, ਇਹਦਾ ਜਲੂਸ ਕੱਢਦੇ ਹੁੰਦਾ ਰੱਜ ਕੇ, ਸਰਕਾਰ ਤੱਕ ਦੱਸਦੇ ਵੀ ਆਹ ਹਾਲਾਤ ਨੇ। ਉੱਤੋਂ ਦਾ ਹੋ ਸਕਦਾ ਪੈਸੇ ਆਏ ਹੁਣ, ਥੱਲੇ ਇਹਨਾਂ ਨੇ ਪਹੁੰਚਾਈ ਨਹੀਂ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਉਹ ਪਟਵਾਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਚਲੋ ਜਿਹੜੇ ਤੁਸੀਂ ਖਾਲੇ ਤੁਹਾਨੂੰ ਪੱਕੇ, ਗਰੀਬਾਂ ਦੇ ਪੈਸੇ ਤਾਂ ਉਹਨਾਂ ਨੂੰ ਉਹਨਾਂ ਦੇ ਖਾਤਿਆਂ ਦੇ ਵਿੱਚ ਪਵਾਓ, ਕਿਉਂਕਿ ਉਹ ਮਿਹਨਤ ਇੱਕ ਤੋਂ ਨਾਲ ਦਿਹਾੜੀਆਂ ਕਰਦੇ ਨੇ, ਸ਼ਾਮ ਨੂੰ ਸਵੇਰੇ ਉਹ ਆਪਦੀ ਰਾਤ ਬਰਾਤੇ ਫਸਲ ਸਾਂਭਦੇ ਨੇ ਤੇ ਉਹ ਕੋਈ ਕਦੀ ਗਾਵਾਂ ਖਾ ਜਾਂਦੀਆਂ, ਕਦੀ ਪਾਣੀ ਖਾ ਜਾਂਦਾ ਤੇ ਕਦੀ ਪਟਵਾਰੀ ਖਾ ਜਾਂਦੇ ਨੇ।
ਤਾਂ ਬਿਲਕੁਲ ਬੜਾ ਵੱਡਾ ਮਸਲਾ ਹੈ ਇਹਨਾਂ ਦਾ, ਇਹ ਪਿੰਡ ਵਾਲਿਆਂ ਦਾ। ਇੱਕ ਨਹੀਂ ਪਿੰਡ, ਕਈ ਪਿੰਡ ਨੇ, ਹਜ਼ਾਰਾਂ ਏਕੜ ਇੱਥੇ ਜ਼ਮੀਨ ਆ ਜਿਹੜੀ ਖਤਮ ਹੋ ਰਹੀ ਆ। ਕਦੇ ਪਾਣੀ ਨਾਲ ਖਤਮ ਹੋ ਜਾਂਦੀ ਆ ਤੇ ਕਦੇ ਇਹ ਨੀਲ ਗਾਵਾਂ, ਜਿਨ੍ਹਾਂ ਨੂੰ ਰੋਜ਼ ਕਹਿ ਦਿੰਦੇ ਆ, ਇਹ ਖਰਾਬ ਕਰ ਦਿੰਦੇ ਨੇ। ਪਰ ਫਿਲਹਾਲ ਦੀ ਘੜੀ ਹੁਣ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਆ, ਕੋਈ ਐਕਸ਼ਨ ਲਿਆ ਜਾਂਦਾ ਹੈ, ਕਿ ਕੋਈ ਅਫਸਰ ਜਾਂ ਕੋਈ ਸਰਕਾਰ ਇਸ ਤੇ ਧਿਆਨ ਦੇਗੀ ਕਿ ਇਹ ਜਿਹੜੀਆਂ ਐਂਗਲਾਂ ਜਾਂ ਇਹ ਮਾਲ ਮਾੜਾ ਲਾਇਆ ਜਾ ਰਿਹਾ, ਇਹ ਕਿਸ ਦੀ ਜ਼ਿੰਮੇਵਾਰੀ ਆ। ਤੇ ਫਿਰੋਜ਼ਪੁਰ ਦਿਹਾਤੀ ਵਿਧਾਇਕ ਨੂੰ ਵੀ ਅਸੀਂ ਕਹਾਂਗੇ ਕਿ ਇੱਥੇ ਇੱਕ ਵਾਰੀ ਗੇੜਾ ਜ਼ਰੂਰ ਮਾਰੋ। ਮਤਲਬ ਸਿਰਫ ਇੰਨਾ ਨਹੀਂ ਹੁੰਦਾ ਵੀ ਜੰਗਲ ਦੀ ਅਸੀਂ ਵੀਡੀਓ ਬਣਾਤੀ ਵੀ ਜੰਗਲ ਲੱਭ ਲਿਆ। ਅਸੀਂ ਇਹ ਵੀਡੀਓ ਬਣਾਈ ਸੀ ਵੀ Punjab ਦਾ ਸਭ ਤੋਂ ਵੱਡਾ ਜੰਗਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਫਿਰੋਜ਼ਪੁਰ 'ਚ ਆ, ਤੇ ਵਿਧਾਇਕ ਸਾਹਿਬ ਵੀ ਉਦੋਂ ਵੀਡੀਓ ਵੇਖ ਕੇ ਇਹ ਗੱਲ ਕਹਿੰਦੇ ਸੀ ਵੀ ਮੈਨੂੰ ਵੀ ਨਹੀਂ ਪਤਾ ਸੀ ਵੀ ਫਿਰੋਜ਼ਪੁਰ ਦੇ ਵਿੱਚ ਹੀ Punjab ਦਾ ਸਭ ਤੋਂ ਵੱਡਾ ਜੰਗਲ ਆ। ਸ਼ਾਇਦ ਮੰਤਰੀ ਸਾਹਿਬ ਵੀ ਨੂੰ ਨਾ ਪਤਾ ਹੋਵੇ, ਪਰ ਇੱਥੇ ਆ ਕੇ ਜਦੋਂ ਨੀਂਹ ਪੱਥਰ ਰੱਖਿਆ ਗਿਆ, ਇਹਦੀ ਗ੍ਰਾਂਟ ਅਨਾਉਂਸ ਕੀਤੀ ਗਈ, ਉਦੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਐਮਐਲਏ ਸਾਹਿਬ ਫਿਰੋਜ਼ਪੁਰ ਦਿਹਾਤੀ ਇੱਥੇ ਬੌੜੇ ਨੇ, ਇੱਥੇ ਆਏ ਨੇ। ਉਹਨਾਂ ਨੂੰ ਆਉਣਾ ਚਾਹੀਦਾ, ਵੇਖਣਾ ਚਾਹੀਦਾ। ਇਹਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਇਹਨਾਂ ਲੋਕਾਂ ਦੀਆਂ ਹਜ਼ਾਰਾਂ ਕਿੱਲੇ ਜ਼ਮੀਨਾਂ ਤਬਾਹ ਹੋ ਰਹੀਆਂ ਨੇ, ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। 2.5-3 ਸਾਲ ਹੋ ਗਏ, 2.5-3 ਸਾਲਾਂ 'ਚ ਕੀ ਆ, ਮੇਰੇ ਹਿਸਾਬ ਨਾਲ ਆਹ ਸਾਰੀ ਜੇ ਐਂਗਲ ਲਾਉਣੀ ਹੋਵੇ ਜਿੰਨੀ ਲੇਬਰ ਲਾ ਕੇ, ਤਾਂ ਮੈਨੂੰ ਲੱਗਦਾ ਕਿ 2 ਮਹੀਨੇ ਨਹੀਂ ਲੱਗਣੇ। 2 ਮਹੀਨਿਆਂ 'ਚ ਸਾਰੀ ਚਾਰ ਦੀਵਾਰੀ ਹੋ ਸਕਦੀ, ਪਰ 2.5 ਸਾਲ ਬੀਤ ਗਏ, ਪਤਾ ਨਹੀਂ ਕਿਉਂ 2.5 ਸਾਲ ਬੀਤ ਗਏ, 3 ਸਾਲ ਬੀਤ ਗਏ, ਪਤਾ ਨਹੀਂ ਵਿਧਾਇਕ ਸਾਹਿਬ ਨੂੰ ਪਤਾ ਨਹੀਂ ਜਾਂ ਵਿਧਾਇਕ ਸਾਹਿਬ ਨੂੰ ਪਤਾ ਹੈ, ਜਾਣਬੁੱਝ ਕੇ ਸਭ ਕੁਝ ਕੀਤਾ ਜਾ ਰਿਹਾ, ਇਹ ਤੁਹਾਨੂੰ ਉਹੀ ਦੱਸ ਸਕਦੇ ਨੇ। ਫਿਲਹਾਲ ਦੀ ਘੜੀ ਇਸ ਮਸਲੇ ਨੂੰ ਵਿਚਾਰਨ ਦੀ ਲੋੜ ਆ। ਫਿਰੋਜ਼ਪੁਰ ਦੇ ਅਧਿਕਾਰੀ, ਸਰਕਾਰ ਇਸ ਮਸਲੇ ਨੂੰ ਵਿਚਾਰੇ, ਇਹਨਾਂ ਲੋਕਾਂ ਦਾ ਮਸਲਾ ਹੱਲ ਜ਼ਰੂਰ ਕਰੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੁੱਖ।